ਤੇ ਬਹੁਤ ਵੱਡੀ ਫਿਲਮ ਸਿਟੀ ਵੀ ਹੋਣੀ ਸੀ ਜਿਹੜੀ ਅੱਜ ਬੰਬੇ ਫਿਰਦੀ ਹੈ। ਕਿ ਪੰਜ ਸੌ ਤਰਤਾਲੀਆਂ ਨੂੰ ਤਨਖਾਹਾਂ, ਉਹਨਾਂ ਦੇ ਬਿੱਲ ਪੰਜਾਹ ਹਜ਼ਾਰ ਯੂਨਿਟ ਇੱਕ ਸਾਲ ਦੀ ਮਾਫ ਹੈ ਐਮਪੀ।
ਉਹ ਅਸੀਂ ਇੱਥੇ ਉਹ ਵੇਖਦੇ ਰਹਿੰਦੇ ਵੀ ਕਿਹੜਾ ਇੱਥੇ ਐਮਪੀ ਕਿਹੜਾ ਆਇਆ ਸੀ, ਕਿਹੜਾ ਇੱਥੇ ਮੈਂਬਰ ਬਣਿਆ ਹੈ। ਤੇ ਉਸ ਤੋਂ ਬਾਅਦ ਸਾਰੀ ਜਨਤਾ ਜੋ ਫਿਰੋਜ਼ਪੁਰ ਦੀ ਜਨਤਾ ਹੈ, ਉਹ ਵੇਖਦੀ ਰਹਿੰਦੀ ਹੈ ਵੀ ਕੋਈ ਕਿਹੜਾ ਐਮਪੀ ਸਾਡਾ ਹੈਗਾ ਕਿਹੜਾ, ਉਹ ਕਿੱਧਰ ਚਲਾ ਗਿਆ।
ਮਹਿੰਗਾਈ ਜ਼ਿਆਦਾ ਹੀ, ਘਟੀ ਕੋਈ ਨਹੀਂ ਹੈਗੀ। ਉਹ ਆਟਾ ਪੈਂਤੀ ਰੁਪਈਏ ਮਿਲਦਾ, ਦਾਲ ਇੱਕ ਸੌ ਸੱਠ ਮਿਲਦੀ, ਕੋਈ ਮਹਿੰਗਾਈ ਕੋਈ ਘਟੀ ਕੋਈ ਨਹੀਂ ਹੈ। ਨਸ਼ਾ ਹੋਇਆ ਹੀ ਤਾਂ ਜਿਹੜੇ ਮੁੰਡਿਆਂ ਨੂੰ ਕੰਮ ਨਹੀਂ ਮਿਲਦਾ, ਸਿੱਧਾ ਹਿਸਾਬ।
ਫਿਰੋਜ਼ਪੁਰ ਦੇ ਵਿੱਚ ਮੌਜੂਦ ਆ, ਲੋਕ ਸਭਾ ਚੋਣਾਂ ਆ ਚੁੱਕੀਆਂ ਹੋਈਆਂ ਨੇ, ਵੱਖਰੇ ਵੱਖਰੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਹੋਏ ਨੇ। ਤਾਂ ਫਿਰੋਜ਼ਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਹਲੇ ਟਿਕਟ ਦਿੱਤੀ ਹੈਗੀ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਟਿਕਟ ਦਿੱਤੀ ਗਈ ਹੈ। ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦੇ ਵਿੱਚ ਫਿਰੋਜ਼ਪੁਰ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮੌਜੂਦ ਆ, ਪਾਰਕ ਦੇ ਵਿੱਚ ਪਹੁੰਚੇ ਆ, ਲੋਕ ਆ ਰਹੇ ਹੈਗੇ ਆ, ਤਾਂ ਗੱਲਬਾਤ ਕਰਾਂਗੇ ਇਹਨਾਂ ਨਾਲ ਕਿਵੇਂ ਦੀ ਹੋਣੀ ਚਾਹੀਦੀ ਹੈ। ਸਰ, ਕਿਵੇਂ ਦੇਖਦੇ ਹੋ ਤੁਸੀਂ, ਜਿਹੜਾ ਵੀ ਉਮੀਦਵਾਰ ਕਿਸੇ ਵੀ ਪਾਰਟੀ ਤੋਂ ਆਉਂਦਾ ਹੈ, ਮੁੱਦੇ ਕਿਹੜੇ ਹੋਣੇ ਚਾਹੀਦੇ ਹੈ, ਕਿਹੜੇ ਮੁੱਦੇ ਉਹਨੂੰ ਲੈ ਕੇ ਆਣੇ ਚਾਹੀਦੇ ਔਰ ਲੋਕ ਸਭਾ ਦੇ ਵਿੱਚ ਚੱਕਣੇ ਚਾਹੀਦੇ ਆ? ਜੀ,
ਸਭ ਤੋਂ ਪਹਿਲਾਂ ਜੀ ਅਸੀਂ ਜਿਹੜਾ ਸਵਾਗਤ ਕਰਦੇ ਹਾਂ ਤੁਹਾਡੇ ਮੀਡੀਆ ਦਾ, ਜਿਹੜੇ ਚੱਲ ਤੁਸੀਂ ਲੋਕਾਂ ਦੀ ਆਵਾਜ਼ ਅੱਗੇ ਪਹੁੰਚਾਉਣੇ ਆ। ਪਰ ਮੇਰਾ ਖਿਆਲ ਆ ਤੁਸੀਂ ਸਭ ਤੋਂ ਪਹਿਲਾਂ ਸਾਡੇ ਸਰਹੱਦੀ ਸ਼ਹਿਰ ਫਿਰੋਜ਼ਪੁਰ ਦਾ ਨਾਂ ਲਿਆ ਕਿ ਜਿਹੜਾ ਇੱਕ ਮਹਾਨ ਸ਼ਹਿਰ ਸੀ, ਜਿਹੜਾ ਲਾਹੌਰ ਨਾਲ ਔਰ ਅੰਮ੍ਰਿਤਸਰ ਨਾਲ ਜੇ ਕਨੈਕਟ ਕਰਕੇ ਤਾਂ ਅੱਜ ਹੋ ਸਕਦਾ ਕਿ ਤਿੰਨੇ ਸ਼ਹਿਰ ਹੀ ਜੁੜ ਜਾਂਦੇ ਤੇ ਇੱਥੇ ਕਿਸੇ ਵੀ ਕਿੱਤੇ ਦੀ ਪ੍ਰੋਬਲਮ ਨਹੀਂ ਸੀ, ਕੋਈ ਸਰਵਿਸਾਂ ਦੀ ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਸੀ ਆਉਣੀ, ਤੇ ਬਹੁਤ ਵੱਡੀ ਫਿਲਮ ਸਿਟੀ ਵੀ ਹੋਣੀ ਸੀ ਜਿਹੜੀ ਅੱਜ ਬੰਬੇ ਫਿਰਦੀ ਹੈ। ਪਰ ਜੇ ਤੁਸੀਂ ਇਕੱਲੇ ਇਲੈਕਸ਼ਨ ਬੇਸ ਤੇ ਹੀ ਪੁੱਛਦੇ ਹੋ ਤੇ ਇਲੈਕਸ਼ਨ ਬੇਸ ਤੇ ਇਹ ਆ ਕਿ ਅਸੀਂ ਲੋਕ ਜਿਹੜੇ ਆ ਐਮਪੀ ਦੀਆਂ ਵੋਟਾਂ ਦੇ ਵਿੱਚ ਕਈ ਏਰੀਆ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਵੋਟਾਂ ਚੱਲੀਆਂ ਜਾਂਦੀਆਂ ਕਿ ਜੇ ਕੁੱਲ ਵੋਟਾਂ ਗਿਣੀਆਂ ਤਾਂ ਨਹੀਂ ਲੱਖਾਂ ਹੀ ਤਾਂ ਵੋਟਾਂ ਪੈਂਦੀਆਂ ਹੀ ਆ। ਪਰ ਉਹ ਲੱਖਾਂ ਵੋਟਾਂ ਪਾਉਣ ਦਾ ਵੀ ਕੀ ਫਾਇਦਾ ਕਿ ਜਦੋਂ ਕਿ ਇੱਕ ਬੰਦਾ ਜਦੋਂ ਜੀ ਚਾਹਵੇ, ਜਿਵੇਂ ਸੁਸ਼ੀਲ ਰਿੰਕੂ ਜਲੰਧਰ ਦਾ, ਉਹ ਇੱਕਦਮ ਉਹਨੇ ਬਾਜੀ ਪਲਟੀ ਤੇ ਦੂਸਰੀ ਪਾਰਟੀ 'ਚ ਗਿਆ ਚਲਾ। ਕੀ ਉਹਨਾਂ ਜਿਹੜੇ ਲੋਕਾਂ ਨੇ ਉਹਨੂੰ ਜਲੰਧਰ ਤੋਂ ਵੋਟ ਪਾਈ ਹੈ ਆਪ ਪਾਰਟੀ ਦਾ ਆਦਮੀ ਹੋਣ ਕਰਕੇ, ਕੀ ਉਹਨਾਂ ਨੇ ਉਹਨਾਂ ਜਿਹੜੇ ਲੋਕਾਂ ਵੋਟਰ ਆ ਉਹਨਾਂ ਦਾ ਮੁੱਲ ਪਾਇਆ? ਉਹਨਾਂ ਨੂੰ ਪੁੱਛਿਆ ਕਿ ਮੈਂ ਪਾਰਟੀ ਚੇਂਜ ਕਰਨ ਲੱਗਾ? ਸਭ ਪਾਰਟੀਆਂ ਦਾ ਇੱਕੋ ਹਾਲ ਆ, ਠੀਕ ਹੈ ਕਿ ਨਹੀਂ? ਪਰ ਲੋਕਾਂ ਵੱਲੀ ਕਿਸੇ ਪਾਰਟੀ ਦਾ ਖਿਆਲ ਨਹੀਂ ਹੈ।
ਮੁੱਦੇ ਸਰ, ਤੁਸੀਂ ਮੁੱਦੇ ਕਿਹੜੇ ਦੇਖਦੇ ਹੈਗੇ ਹੋ ਕਿ ਮੁੱਦੇ ਜਿਹੜੇ ਆ ਉਮੀਦਵਾਰ ਨੂੰ ਉਹ ਚੱਕਣੇ ਚਾਹੀਦੇ ਆ, ਕੋਈ ਵੀ ਜਿੱਤੇ ਉਹ ਉਮੀਦਵਾਰ ਉੱਥੇ ਲੋਕ ਸਭਾ ਦੇ ਵਿੱਚ ਮੁੱਦੇ ਚੱਕੇ, ਆਪਣੇ ਹਲਕੇ ਦਾ ਵਿਕਾਸ ਕਰਵਾ ਸਕੇ?
ਮੇਰਾ ਤਾਂ ਖਿਆਲ ਜਿਹੜੇ ਇੱਥੋਂ ਪੰਜਾਬ ਚੋਂ ਆਮ ਪਾਰਟੀਆਂ ਜਾਣੀ ਮੰਨ ਲਓ ਜਾਣਗੀਆਂ, ਜਿਵੇਂ ਕਿ ਅਕਾਲੀ ਦਲ ਦਾ ਲਾ ਲਓ ਜਾਂ ਕੋਈ ਕਾਂਗਰਸ ਦਾ ਜਿੱਤ ਕੇ ਜਾਂਦਾ, ਜਾਂ ਜੇ ਜਿਹੜੀ ਪਾਰਟੀ ਸਟਰੋਂਗ ਹੋਊਗੀ, ਆਪੋਜੀਸ਼ਨ ਵਿੱਚ ਸਟਰੋਂਗ ਹੋਊਗੀ, ਉਹੀ ਮੁੱਦੇ ਕੋਈ ਉਛਾਲ ਸਕੂਗੀ। ਇਕੱਲੇ ਕਰੇ ਬੰਦੇ ਨੂੰ ਤਾਂ ਉੱਥੇ ਬੋਲਣ ਹੀ ਨਹੀਂ ਦਿੰਦੇ, ਦੂਜੇ ਹੀ ਮਾਂ ਮਾਂ ਕਰਨ ਲੱਗ ਪੈਂਦੇ ਆ। ਪਰ ਅਸੀਂ ਇੱਕ ਗੱਲ ਆਨੇ ਆ ਕਿ ਸਰਕਾਰ ਇਹ ਬਣਨ, ਸਰਕਾਰਾਂ ਇਲੈਕਸ਼ਨ ਹੋਣ, ਸੌ ਵਾਰੀ ਹੋਣ, ਚੱਲ ਲੋਕ ਰਾਜ ਆ ਕਹਿੰਦੇ, ਪਰ ਲੋਕ ਰਾਜ ਆ ਪੰਜ ਸੌ ਤਰਤਾਲੀ ਆਪਾਂ ਚੁਣਦੇ ਆ ਕਿ ਪੰਜ ਸੌ ਤਰਤਾਲੀਆਂ ਨੂੰ ਤਨਖਾਹਾਂ, ਉਹਨਾਂ ਦੇ ਬਿੱਲ, ਪੰਜਾਹ ਹਜ਼ਾਰ ਯੂਨਿਟ ਇੱਕ ਸਾਲ ਦੀ ਮਾਫ ਹੈ ਐਮਪੀ ਨੂੰ। ਸੋਲਾਂ ਰੁਪਈਏ ਇਹਨਾਂ ਨੂੰ ਕਿਰਾਇਆ ਮਿਲਦਾ ਇੱਕ ਕਿਲੋਮੀਟਰ ਦਾ ਜਦ ਇਹ ਬੱਸ ਤੇ ਸਫ਼ਰ ਕਰਦੇ ਆ। ਤੇ ਜਿਵੇਂ ਕਿ ਟ੍ਰੇਨਾਂ ਟ੍ਰੇਨਾਂ ਦੇ ਵਿੱਚ ਏਸੀ ਸਹੂਲਤ ਹੈ, ਨਾਲ ਆਪਦੇ ਮਤਲਬ ਪਰਿਵਾਰਕ ਮੈਂਬਰ ਵੀ ਲਿਜਾ ਸਕਦੇ ਆ। ਤੇ ਮੈਂ ਇਸ ਕਰਕੇ ਆਣਾ ਕਿ ਮੈਂ ਐਸ ਕੇ ਐਮ ਦਾ ਮੈਂਬਰ ਹਾਂ ਔਰ ਕਿਸਾਨ ਯੂਨੀਅਨ ਦਾ ਵੀ ਸੀਨੀਅਰ ਨੇਤਾ।
ਹੂੰ ਤੁਹਾਨੂੰ ਲੱਗਦਾ ਕਿ ਕਿਸਾਨਾਂ ਦਾ ਵੀ ਵੱਡਾ ਰੋਲ ਰਹੂਗਾ ਫਿਰ ਐਤਕੀ?
ਕਿਸਾਨਾਂ ਦਾ ਰੋਲ ਸਿਰਫ ਸਾਡਾ ਤਾਂ ਰੌਲਾ ਹੀ ਹੈ ਕਿ ਭਾਜਪਾ ਨੂੰ ਵੋਟ ਨਾ ਪਾਓ, ਉਹ ਭਾਜਪਾ ਨੂੰ ਵੋਟ ਨਾ ਕਰੋ, ਕਿ ਜੇ ਆਊਗੀ ਤਾਂ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਨਹੀਂ ਹੋਊਗਾ, ਡਿਕਟੇਟਰਸ਼ਿਪ ਹੋ ਜਾਊਗੀ।
ਹੂੰ ਹੂੰ ਤਾਂ ਬਿਲਕੁਲ ਸਾਡੇ ਨਾਲ ਹੋਰ ਵੀ ਇੱਥੇ ਲੋਕ ਮੌਜੂਦ ਹੈ, ਤੁਸੀਂ ਦੇਖ ਸਕਦੇ ਹੈਗੇ ਹੋ ਇੱਥੇ ਬੈਠੇ ਹੋਏ ਆ ਔਰ ਗੱਲਬਾਤ ਕਰਾਂਗੇ ਇਹਨਾਂ ਸਾਰਿਆਂ ਨਾਲ। ਸਰ, ਕੀ ਨਾਮ ਹੈ ਜੀ ਤੁਹਾਡਾ?
ਹਰਚਰਨ ਸਿੰਘ।
ਹਰਚਰਨ ਜੀ, ਕਿੱਦਾਂ ਦੇਖਦੇ ਹੋ, ਮੁੱਦੇ ਕਿਹੜੇ ਹੋਣੇ ਚਾਹੀਦੇ ਹੈਗੇ ਆ ਫਿਰੋਜ਼ਪੁਰ ਦੇ ਵਿੱਚ? ਤੁਹਾਨੂੰ ਕਿਹੜੇ ਲੱਗਦੇ ਆ ਕਿ ਜਿਹੜੇ ਆ ਮੁੱਦੇ ਆ ਔਰ ਇਹ ਮੁੱਦੇ ਹੱਲ ਹੋਣੇ ਚਾਹੀਦੇ ਆ ਜੀ?
ਵੇਖੋ ਜੀ, ਮੁੱਦੇ ਤਾਂ ਬਹੁਤ ਜ਼ਿਆਦਾ ਨੇ।
ਹੂੰ
ਮੁੱਦਿਆਂ ਨੂੰ ਤਾਂ ਅਸੀਂ ਆਪਾਂ ਜਿਹੜੇ ਜਦੋਂ ਕੋਈ ਮੁੱਦਾ ਬਣਾਉਣ ਵਾਸਤੇ ਜਦੋਂ ਕੋਈ ਕੋਈ ਇਲੈਕਸ਼ਨ 'ਚ ਖੜ੍ਹਦਾ, ਜਦੋਂ ਅਸੀਂ ਉਹਨਾਂ ਨੂੰ ਮੁੱਦੇ ਗਿਣਾਉਂਦੇ, ਓਨੇ ਚਿਰ ਨੂੰ ਉਹ ਦੂਜੇ ਪਾਸੇ ਹੋ ਜਾਂਦੇ ਨੇ।
ਹੂੰ ਹੂੰ
ਉਹ ਅਸੀਂ ਇੱਥੇ ਉਹ ਵੇਖਦੇ ਰਹਿੰਦੇ ਵੀ ਕਿਹੜਾ ਇੱਥੇ ਐਮਪੀ ਕਿਹੜਾ ਆਇਆ ਸੀ, ਕਿਹੜਾ ਇੱਥੇ ਮੈਂਬਰ ਬਣਿਆ ਹੈ। ਤੇ ਉਸ ਤੋਂ ਬਾਅਦ ਸਾਰੀ ਜਨਤਾ ਜੋ ਫਿਰੋਜ਼ਪੁਰ ਦੀ ਜਨਤਾ ਹੈ, ਉਹ ਵੇਖਦੀ ਰਹਿੰਦੀ ਹੈ ਵੀ ਕੋਈ ਕਿਹੜਾ ਐਮਪੀ ਸਾਡਾ ਹੈਗਾ ਕਿਹੜਾ, ਉਹ ਕਿੱਧਰ ਚਲਾ ਗਿਆ।
ਹੂੰ
ਇਹ ਮੁੱਦੇ ਤਾਂ ਬਹੁਤ ਜ਼ਿਆਦਾ, ਮੁੱਦਿਆਂ ਦਾ ਤਾਂ ਆਪਾਂ ਜੇ ਵੇਖੀਏ ਤੇ ਮਤਲਬ ਕਿ ਇੱਥੇ ਕੋਈ ਐਡਾ ਵਿਕਾਸ ਹੋਇਆ ਨਹੀਂ ਗਾ।
ਬੇਰੋਜ਼ਗਾਰੀ ਨੂੰ ਕਿਵੇਂ ਦੇਖਦੇ ਹੋ, ਹੋਰ ਡਿਵੈਲਪਮੈਂਟ ਨੂੰ ਕਿਵੇਂ ਦੇਖਦੇ ਹੈਗੇ ਹੋ ਕਿ ਡਿਵੈਲਪਮੈਂਟ ਓਨੀ ਹੋਈ ਹੈ?
ਵੇਖੋ, ਡਿਵੈਲਪਮੈਂਟ ਪਹਿਲਾਂ ਹੋਈ ਸੀਗੀ, ਹੁਣ ਜਦੋਂ ਦੀ ਸਰਕਾਰ ਇਹ ਆਈ ਹੈ ਉਸ ਤੋਂ ਬਾਅਦ ਤਾਂ ਕੋਈ ਵੇਖਿਆ ਨਹੀਂ ਗਾ ਕੋਈ ਇੱਥੇ, ਕੋਈ ਉਵੇਂ ਸੜਕਾਂ ਵੀ ਉਵੇਂ ਆ, ਸਾਰਾ ਕੁਛ, ਕੋਈ ਇਹੋ ਜਿਹੀ ਕੋਈ ਐਡੀ ਡਿਵੈਲਪਮੈਂਟ ਨਹੀਂ ਹੋਈ।
ਹੂੰ ਮਹਿੰਗਾਈ ਨੂੰ ਕਿਵੇਂ ਦੇਖਦੇ ਹੋ?
ਮਹਿੰਗਾਈ ਤਾਂ ਅੱਗੇ ਨਾਲੋਂ ਬਹੁਤ ਜ਼ਿਆਦਾ ਹੋ ਗਈ ਜੀ। ਆਪਾਂ ਜੇ ਵੇਖੀਏ, ਜੇ ਹੁਣ ਜੇ ਇੱਥੇ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਕੋਈ ਵਧੀਆ ਹੋਵੇ ਫਿਰ ਤਾਂ ਉਹ ਵੇਖੇ ਕਿਸੇ ਨੂੰ, ਇੱਕ ਦੂਜੇ ਕੋਲ ਜਾਵੇ। ਅਤੇ ਜੇ ਉਹ ਇੱਥੇ ਕੋਈ ਨੁਮਾਇੰਦਾ ਹੈ ਹੀ ਨਹੀਂ ਕੋਈ ਕੋਈ ਜਿਹੀ ਜਿਹਾ ਜਾ ਕੇ ਕਿਹਨੂੰ ਕਹਿਣਗੇ ਸਾਰੇ। ਨੁਮਾਇੰਦਾ ਹੋਵੇ ਵਧੀਆ ਹੋਵੇ, ਜਿਹਦੇ ਕੋਲ ਜਾ ਕੇ ਮਤਲਬ ਕੋਈ ਗੱਲ ਕਰੇ। ਇੱਥੇ ਸਾਡੇ ਜਿਹੜਾ ਐਮ ਐਲ ਏ ਪਹਿਲਾਂ ਸੀਗੇ, ਸਾਡੇ ਪਿੰਕੀ ਜੀ ਸੀਗੇ, ਚਲੋ ਇੱਥੋਂ ਦੀ ਸਾਰ ਲੈਂਦੇ ਸੀ, ਵੇਖਦੇ ਸੀਗੇ, ਕੋਈ ਨਾ ਕੋਈ ਮਸਲਾ ਹੱਲ ਮਾੜਾ ਮੋਟਾ ਤਾਂ ਕਰਦੇ ਹੁੰਦਾ ਹੀ ਸੀਗਾ, ਵਧੀਆ ਹੁੰਦਾ ਸੀ। ਪਰ ਹੁਣ ਜਦੋਂ ਦੇ ਨਵੇਂ ਐਮ ਐਲ ਏ ਆਏ ਜਾਂ ਨਵੇਂ ਆਏ ਮੰਤਰੀ ਕੋਈ ਬਣੇ ਨੇ, ਉਹਨਾਂ ਨੇ ਕਿਸੇ ਨੂੰ ਪੁੱਛਿਆ ਹੀ ਨਹੀਂ ਗਾ।
ਪੁੱਛਿਆ ਨਹੀਂ। ਤੁਹਾਨੂੰ ਕੀ ਲੱਗਦਾ ਕਿ ਬਾਰਡਰ ਖੁੱਲ੍ਹਣਾ ਚਾਹੀਦਾ ਹੈਗਾ? ਬਾਰਡਰ ਜੇ ਖੁੱਲ੍ਹਦਾ ਤਾਂ ਵਿਕਾਸ ਹੋਊਗਾ?
ਵੇਖੋ ਜੀ, ਬਾਰਡਰ ਦਾ ਕੋਈ ਮਸਲਾ ਨਹੀਂ ਹੈਗਾ ਇੱਥੇ ਹੈਗਾ। ਬਾਰਡਰ ਜਿਹੜਾ ਹੈ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ, ਨਾ ਹੀ ਇੱਥੇ ਖੁੱਲ੍ਹਣਾ।
ਹੂੰ
ਜੇ ਕੋਈ ਤਾਂ ਸਾਨੂੰ ਝਾਂਸਾ ਦੇ ਕੇ ਚਲੇ ਜਾਂਦੇ ਨੇਗੇ, ਐਮ ਪੀ ਕਹਿੰਦਾ, ਕੋਈ ਕਹਿੰਦਾ ਵੀ ਅਸੀਂ ਬਾਰਡਰ ਖੋਲ੍ਹਾਂਗੇ, ਕੋਈ ਕੋਈ ਕਹਿੰਦਾ ਅਸੀਂ ਬਾਰਡਰ ਖੋਲ੍ਹਾਂਗੇ। ਇਹ ਬਾਰਡਰ ਦਾ ਮਸਲਾ ਕੋਈ ਨਹੀਂ ਹੈਗਾ ਇੱਥੇ, ਨਾ ਬਾਰਡਰ ਇਹਨੇ ਖੁੱਲ੍ਹਣਾ। ਬਾਰਡਰ ਜੇ ਖੁੱਲ੍ਹੇਗਾ ਤਾਂ ਉਹਦਾ ਵਾਹਗਾ ਬਾਰਡਰ ਉੱਧਰਲੇ ਪਾਸੇ ਅਟਾਰੀ ਬਾਰਡਰ ਖੁੱਲ੍ਹੇਗਾ।
ਤੇ ਜੇ ਇੱਧਰਲੇ ਪਾਸੇ ਖੁੱਲ੍ਹਦਾ, ਤੁਹਾਨੂੰ ਲੱਗਦਾ ਵਪਾਰ ਵਧੂਗਾ, ਫਿਰੋਜ਼ਪੁਰ ਦੇ ਵਿੱਚ ਤਰੱਕੀ ਹੋਊਗੀ ਇਸ ਬੈਲਟ ਦੇ ਉੱਤੇ?
ਦੇਖੋ ਜੀ, ਤੁਹਾਡੇ ਸਾਰੀਆਂ ਗੱਲਾਂ ਤੁਹਾਡੀਆਂ ਠੀਕ ਨੇਗੀਆਂ। ਇੱਥੋਂ ਦਾ ਜਿਹੜਾ ਜੇ ਬਾਰਡਰ ਖੁੱਲ੍ਹੇਗਾ ਨਾ, ਤੇ ਬਾਰਡਰ ਖੁੱਲ੍ਹਣ ਵਾਸਤੇ ਬੜਾ ਕੁਝ ਹੋਣਾ ਜੀ। ਕੋਈ ਸੜਕਾਂ ਨਵੀਆਂ ਬਣਨਗੀਆਂ, ਪੁਲ ਨਵੇਂ ਬਣਨਗੇ, ਸਾਰਾ ਕੁਝ ਨਵਾਂ ਹੋਵੇਗਾ। ਇਹ ਤਾਂ ਮਸਲਾ ਤਾਂ ਪਹਿਲਾਂ ਹੀ ਹੈ ਵੈਸੇ। ਇਹ ਜੇ ਬਾਰਡਰ ਖੁੱਲ੍ਹਦਾ ਤੇ ਅੱਜ ਸਾਨੂੰ ਮਤਲਬ ਕਿ ਇਹ ਤੇ ਬਹੁਤ ਜ਼ਿਆਦੀਆਂ ਸਹੂਲਤਾਂ ਨੇ, ਬਹੁਤ ਜ਼ਿਆਦਾ ਡਿਵੈਲਪ।
ਬਹੁਤ ਜ਼ਿਆਦਾ।
ਜਿਹੜੇ ਅਸੀਂ ਸਾਡੇ ਰੁਕੇ ਹੋਏ ਕੰਮ ਨੇ, ਜਿਹੜੇ ਸਾਡੇ ਇੱਥੇ ਕੋਈ ਦੁਕਾਨਦਾਰ ਵਿਚਾਰੇ, ਕੋਈ ਭਾਈ ਨੇ ਜਿਹੜਾ ਕੋਈ ਉਸ ਤਰ੍ਹਾਂ ਦਾ, ਉਹਨਾਂ ਦੇ ਕੰਮ ਉਹਨੇ ਕੋਈ ਨਹੀਂ। ਜੇ ਬਾਰਡਰ ਖੁੱਲ੍ਹੇ ਤੇ ਇਹਨਾਂ ਦੇ ਹੋਰ ਕੰਮ ਬਹੁਤ ਵੱਧ ਸਕਦੇ ਨੇਗੇ। ਸਾਡੀ ਟਰਾਂਸਪੋਰਟ ਜਿਹੜੀ ਹੈ, ਇਹਨਾਂ ਦਾ ਕੰਮ ਵੱਧ ਸਕਦਾ। ਜਿਹੜੇ ਵਪਾਰੀ ਨੇ, ਵੱਡੇ ਵੱਡੇ ਵਪਾਰੀ ਨੇ, ਉਹਨਾਂ ਦਾ ਕੰਮ ਚੱਲ ਜਾਏਗਾ। ਹੋਰ ਇੱਥੇ ਜਿਹੜਾ ਗਰੀਬ ਜਨਤਾ ਹੈ, ਉਹਨਾਂ ਦਾ ਵੀ ਕੰਮ ਚੱਲ ਜਾਏਗਾ। ਬਾਰਡਰ ਖੁੱਲ੍ਹਣ ਦਾ ਤਾਂ ਬਹੁਤ ਜ਼ਿਆਦਾ ਫਾਇਦਾ ਹੈ। ਪਰ ਜਦੋਂ ਅਸੀਂ ਤਾਂ ਬੜੇ ਚਿਰ ਦਾ ਵੇਖਦੇ ਪਏ ਜੀ, ਇਕਹੱਤਰ ਕੁੱਤਰ ਕਦੋਂ ਦਾ ਬਾਰਡਰ ਬੰਦ ਹੈ, ਬਾਰਡਰ ਨਹੀਂ ਖੁੱਲ੍ਹਦਾ ਇੱਥੇ।
ਬਿਲਕੁਲ, ਸਾਡਾ ਹੋਰ ਵੀ ਮੌਜੂਦ ਹੈ। ਕੀ ਨਾਮ ਕੀ ਕੀ ਨਾਮ ਹੈ ਜੀ ਤੁਹਾਡਾ?
ਪ੍ਰੀਤਮ ਸਿੰਘ ਜੀ।
ਕਿਵੇਂ ਦੇਖਦੇ ਹੋ ਬਾਬਾ ਜੀ, ਕੀ ਲੱਗਦਾ ਹੈਗਾ ਕਿ ਮੁੱਦੇ ਕਿਹੜੇ ਹੋਣੇ ਚਾਹੀਦੇ ਕੋਈ ਵੀ ਉਮੀਦਵਾਰ?
ਇਹ ਜੇ ਪਬਲਿਕ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਭਾਵੇਂ ਉਹ ਕਰਮਚਾਰੀ ਹੋਵੇ ਜਾਂ ਆਮ ਜਨਤਾ ਹੋਵੇ। ਅਤੇ ਅਸੀਂ ਤਾਂ ਇਸੇ ਵਾਸਤੇ ਅਸੀਂ ਚੁਣਦੇ ਉਹਨਾਂ ਨੂੰ ਵੀ ਸਾਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਸਾਡੇ ਕਾਰੋਬਾਰ ਜਿਹੜੇ ਆਨ ਆਨ ਹੱਥ ਪਏ ਆ ਉਹ ਹੋਣੇ ਚਾਹੀਦੇ ਆ। ਆਹ ਨਿੱਕੇ ਮੋਟੇ ਕੰਮ ਆ ਬਾਜ਼ਾਰਾਂ 'ਚ ਆ, ਗਲੀਆਂ 'ਚ ਆ, ਸੜਕਾਂ ਦਾ, ਹੋਰ ਨਿੱਕੇ ਮੋਟੇ ਮੁੱਦੇ ਆ, ਇਹ ਸਾਡੇ ਮਸਲੇ ਹੱਲ ਹੋਣੇ ਚਾਹੀਦੇ ਆ। ਇਹ ਅਸੀਂ ਚੁਣ ਦਿੰਦੇ ਹਾਂ, ਅੱਗੇ ਜਾ ਕੇ ਮੁੜ ਕੇ ਭੁੱਲ ਜਾਂਦੇ, ਪਿੱਛੇ ਬਾਅਦ ਨਹੀਂ ਪੁੱਛਦੇ, ਤੇ ਸਾਰੇ ਮੁੱਦੇ ਉਵੇਂ ਦੇ ਉਵੇਂ ਪਏ ਆ। ਸੋ ਇਸ ਕਰਕੇ ਅਸੀਂ ਆਖਦੇ ਹਾਂ, ਅਸੀਂ ਤਾਂ ਅਸੀਂ ਉਸ ਬੰਦੇ ਨੂੰ ਚੁਣੋ ਜਿਹੜਾ ਸਾਡੇ ਵੱਲ ਅੱਖ ਚੱਕ ਕੇ ਵੇਖੇ, ਸਾਡੀ ਗੱਲ ਸੁਣੇ, ਸਾਡੀ ਪੁਕਾਰ ਸੁਣੇ, ਸਾਡੀਆਂ ਗੱਲਾਂ ਬਾਤਾਂ ਕਰਨ, ਹੈਂ, ਠੀਕ ਨਹੀਂ? ਅਤੇ ਜੇ ਜੇ ਕਾਰੋਬਾਰ ਨਹੀਂ ਕਰਨਾ ਚੁਣ ਕੇ, ਇਹ ਅੱਜ ਕੱਲ੍ਹ ਧੋਖੇਬਾਜ਼ੀ ਚੱਲ ਚੱਲੀ ਹੈਗੀ ਆ, ਛਾਲਾਂ ਮਾਰਦੇ ਉੱਧਰ ਹੋ ਛਾਲਾਂ ਮਾਰਦੇ ਉੱਧਰ ਹੋ ਜਾਂਦੇ ਆ, ਅਤੇ ਪਬਲਿਕ ਨੂੰ ਪੁੱਛਦਾ ਕੋਈ ਨਹੀਂ। ਮੁੜ ਕੇ ਵੋਟਾਂ ਲੈਣ ਵੇਲੇ ਹੱਥ ਜੋੜਦੇ ਆ ਕੇ ਮਿੰਨਤਾਂ ਕਰਦੇ, ਐਂ ਕਰੋ, ਜੋ ਕਰੋ, ਉਹ ਕਰੋ ਜੀ, ਠੀਕ ਨਹੀਂ? ਬਾਅਦ 'ਚ ਪੁੱਛਦਾ ਕੋਈ ਨਹੀਂ ਗਾ। ਸੋ ਅਸੀਂ ਤਾਂ ਆਖਦੇ ਹਾਂ ਸਰਕਾਰ ਚੰਗੀ, ਜਿਹੜੀ ਸਰਕਾਰ ਕੋਈ ਬਣ ਜੇ, ਪਬਲਿਕ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਕਾਰੋਬਾਰ ਹੋਣਾ ਚਾਹੀਦੇ ਆ। ਨਿੱਕੇ ਮੋਟੇ ਜਿਹੜੇ ਕਾਰੋਬਾਰ ਸ਼ਹਿਰਾਂ ਦੇ ਆ, ਪਿੰਡਾਂ ਦੇ ਆ, ਜਾਂ ਕਿਸਾਨਾਂ ਦੇ ਆ, ਜਾਂ ਹੋਰ ਮੁਲਾਜ਼ਮਾਂ ਦੇ ਆ, ਜਾਂ ਸਾਰੇ ਦੀ ਆਵਾਜ਼ ਸੁਣਨੀ ਚਾਹੀਦੀ ਉਹਨਾਂ ਨੂੰ।
ਹੂੰ ਸਾਰਿਆਂ ਦੀ ਆਵਾਜ਼ ਸੁਣਨੀ ਚਾਹੀਦੀ। ਕੀ ਕਹਿੰਦੀ ਹੈ ਜਨਤਾ ਦੇ ਵਿੱਚ ਅਸੀਂ ਉਹ ਜਾਗਦੇ। ਤੁਸੀਂ ਕਿਵੇਂ ਦੇਖਦੇ ਹੋ ਕਿ ਜੇ ਬਾਰਡਰ ਖੁੱਲ੍ਹਦਾ ਹੈ ਤੇ ਤਾਂ ਫਿਰੋਜ਼ਪੁਰ ਦੀ ਤਰੱਕੀ ਹੁੰਦੀ ਹੈ, ਉਸ ਦੀ ਨਾਲ ਦੀ ਬੈਲਟਾਂ ਦੀ ਤਰੱਕੀ ਹੋਊਗੀ, ਮਤਲਬ ਇਸ ਦੇ ਲਈ ਵੀ ਪਹਿਲ ਕਦਮੀ ਕਰਨੀ ਚਾਹੀਦੀ ਹੈਗੀ ਹੈ?
ਜੇਕਰ ਜੀ ਮੀਡੀਆ ਰਾਹੀਂ ਮੇਰੀ ਆਵਾਜ਼ ਪਹੁੰਚਦੀ ਹੈ ਉਹ ਦਿੱਲੀ ਦੀ ਬੋਲੀ ਸਰਕਾਰ ਤਾਈਂ, ਤੇ ਮੇਰਾ ਤਾਂ ਖਿਆਲ ਆ ਕਿ ਅੱਜ ਹੀ ਬਾਰਡਰ ਖੋਲ੍ਹ ਦੇਵੇ, ਸਾਨੂੰ ਤਾਂ ਬੈਨੀਫਿਟ ਹੈ ਹੀ ਹੈ। ਕੀ ਇਹ ਪਾਕਿਸਤਾਨ ਨਾਲ ਬੋਲਚਾਲ ਨਹੀਂ ਕਰਦੇ? ਕੀ ਇਹਨਾਂ ਦੀਆਂ ਆਰਮੀ ਦੀਆਂ ਬੈਠਕਾਂ ਨਹੀਂ ਬੈਠਦੀਆਂ? ਕੀ ਇਹਨਾਂ ਦੇ ਰੇਂਜਰ ਜਾਂ ਬੀ ਐਸ ਐਫ ਵਾਲੇ ਨਹੀਂ ਬੈਠਦੇਗੇ? ਸਭ ਕੁਝ ਹੁੰਦਾ। ਕੀ ਇਹ ਦੁਬਈ ਨਾਲ ਇਹਨਾਂ ਦਾ ਵਪਾਰ ਨਹੀਂ ਚੱਲਦਾ? ਪਾਕਿਸਤਾਨ ਨਾਲ ਵੀ ਚੱਲ ਸਕਦਾ, ਵਧੀਆ ਵਪਾਰ ਚੱਲ ਸਕਦਾ। ਇਹਨਾਂ ਦੇ ਫਿਰੋਜ਼ਪੁਰ ਨੂੰ, ਅੰਮ੍ਰਿਤਸਰ ਨੂੰ ਸਾਰੇ ਬਾਰਡਰ ਖੋਲ੍ਹ ਦੇਣ, ਸਾਦਕੀ ਬਾਰਡਰ ਵੀ ਖੋਲ੍ਹਣਾ ਸੀ ਤਾਂ ਨੇ ਜੇ ਫਾਜ਼ਿਲਕਾ ਦਾ। ਇਹਦੇ ਵਿੱਚ ਕੋਈ ਗੱਲ ਨਹੀਂ ਗੀ। ਇੱਥੋਂ ਅਸੀਂ ਤਾਂ ਨੇ ਜੇਕਰ ਮਸ਼ੀਨ ਮਸ਼ੀਨਰੀ ਜਿੰਨੀ ਪਾਕਿਸਤਾਨ 'ਚ ਮਹਿੰਗੀ ਹੈ, ਇੱਕ ਰੋਟਾਵੇਟਰ ਜਿਹੜਾ ਇੱਕ ਇੱਥੋਂ ਸੱਤਰ ਜਾਂ ਅੱਸੀ ਹਜ਼ਾਰ ਰੁਪਈਏ ਦਾ, ਤੇ ਉਧਰ ਮੇਰਾ ਖਿਆਲ ਉਹਦੀ ਚਾਰ ਲੱਖ ਕੀਮਤ ਹੈ।
ਮੇਰਾ ਖਿਆਲ ਤਲਵ- ਤਲਵੰਡੀ ਵੱਡੀ ਹੱਬ ਸੰਦਾਂ ਦੀ ਬਣ ਸਕਦੀ ਹੈ ਕਿ ਜਿਹੜੀ ਉੱਥੇ ਵਾਧੂ ਜਾ ਸਕਦੇ ਆ। ਮਸ਼ੀਨਾਂ, ਕੰਬਾਈਨਾਂ ਜਿਹੜੀਆਂ ਪਾਕਿਸਤਾਨ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਠੀਕ ਆ, ਉੱਥੋਂ ਦੇ ਜਿਹੜੇ ਮਤਲਬ ਅਹ, ਹੈ ਗਰੀਬੀ ਉੱਥੇ ਵੀ ਜ਼ਿਆਦਾ, ਉੱਥੋਂ ਦੀਆਂ ਸਰਕਾਰਾਂ ਨੇ ਵੀ ਇਹ ਕੋਸ਼ਿਸ਼ ਕੀਤਾ ਕਿ ਇਹਨਾਂ ਦੀ ਪੋਲੀਟਿਕਸ ਹੀ ਇਹ ਆ ਕਿ ਪ- ਜਿਹੜੀ ਇੰਡੀਆ ਸਰਕਾਰ ਆ ਉਹ ਪਾਕਿਸਤਾਨ ਨਾਲ ਜਦੋਂ ਵੋਟਾਂ ਆਉਂਦੀਆਂ ਉਹਦੇ ਤੇ ਐਲੀਗੇਸ਼ਨ ਲਾਉਂਦੀ ਆ, ਤੇ ਜਦੋਂ ਪ-
ਜੇ ਵਾਹਗਾ ਬਾਰਡਰ ਜੇ ਵਾਹਗਾ ਬਾਰਡਰ ਤੋਂ ਵਪਾਰ ਹੋ ਸਕਦਾ ਤਾਂ ਇਹ ਫਿਰੋਜ਼ਪੁਰ ਤੋਂ ਵੀ ਹੋ ਸਕਦਾ, ਕਿਉਂਕਿ ਫਿਰੋਜ਼ਪੁਰ ਪਹਿਲੇ ਖੁੱਲ੍ਹਾ ਹੋਇਆ ਸੀ।
ਨਹੀਂ, ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪਹਿਲਾਂ ਵਪਾਰ ਚੱਲਦਾ ਸੀ ਕਿ ਉਦੋਂ ਜਦੋਂ ਹਾਕੀ ਦੇ ਖਿਡਾਰੀ ਆਉਂਦੇ ਸੀਗੇ ਤਾਂ ਹੋ ਸਕਦਾ ਕਿ ਮੈਂ ਤੁਹਾਨੂੰ ਦੱਸਾਂ ਕਿ ਆਪਣੇ ਇੱਥੇ ਨਜ਼ਦੀਕ ਜਦੋਂ ਜੀਤਪਾਲ ਸਿੰਘ ਕੇ ਕਿਹੜਾ ਖਿਡਾਰੀ ਪ੍ਰਿਤੀਪਾਲ ਸਿੰਘ ਮੇਰਾ ਖਿਆਲ ਆ ਰਿਹਾ ਸੀ, ਤੇ ਉਹਨੇ ਉਹਨਾਂ ਦਾ ਐਕਸੀਡੈਂਟ ਵੀ ਆਹ ਆਪਣੀ ਫਿਰੋਜ਼ਪੁਰ ਜਿਹੜੀ ਕਸੂਰ ਰੋਡ ਆ ਇਹਦੇ ਉੱਤੇ ਹੋਇਆ ਸੀਗਾ ਕਿ ਉਧਰੋਂ ਹਾਕੀ ਖੇਡ ਕੇ ਆ ਰਿਹਾ ਸੀ। ਉਦੋਂ ਆਵਾਜਾਈ ਇੰਨੀ ਚੱਲਦੀ ਸੀ, ਤੇ ਜੇਕਰ ਉਦੋਂ ਚੱਲਦੀ ਸੀ ਤਾਂ ਅੱਜ ਵੀ ਚੱਲ ਸਕਦੀ ਹੈ।
ਸਾਡੇ ਨਾਲ ਹੋਰ ਵੀ ਮੌਜੂਦ ਹੈ ਜੀ। ਕਿਵੇਂ ਦੇਖਦੇ ਹੋ, ਕੋਈ ਵੀ ਉਮੀਦਵਾਰ ਆਵੇ ਕਿਹੜੇ ਮੁੱਦੇ ਹੋਣੇ ਚਾਹੀਦੇ ਹੈਗੇ ਆ?
ਬੇਟਾ, ਮੁੱਦੇ ਸਾਰੇ ਇੰਡੀਆ ਦੇ ਲੋਕ ਵੋਟ ਪਾ ਕੇ, ਸਾਰੇ ਇੰਡੀਆ ਦੇ ਲੋਕ ਵੋਟ ਪਾ ਕੇ ਸਰਕਾਰ ਨੂੰ ਚੁਣਦੇ, ਹਰ ਇੱਕ ਦਾ ਇਹਦੇ ਵਿੱਚ ਹਿੱਸਾ ਹੁੰਦਾ।
ਆਓ ਜੀ ਬੈਠੋ।
ਆਮ ਕਰਕੇ ਬਹੁਤ ਸਾਰੀਆਂ ਚੀਜ਼ਾਂ ਆਪਦੀ ਮਸ਼ਹੂਰੀ ਵਾਸਤੇ ਮੈਂ ਫਰੀ ਵੰਡਣੀ ਹੈ, ਮੈਂ ਆਹ ਕਰਨਾ, ਕਰਨ ਚਾਹੇ ਨਾ ਕਰਨ, ਐਂ ਪ੍ਰਚਾਰ ਕਰਨ। ਅਗਰ ਜੇ ਕਰਦੇ, ਜਦੋਂ ਸਾਰਿਆਂ ਨੇ ਚੁਣਿਆ, ਮੁਫਤ ਵਾਲਾ ਲਫ਼ਜ਼ ਕੱਟ ਕੇ ਸਸਤਾ ਰੇਟ ਹਰ ਕਿਤੇ ਲਾਗੂ ਹੋਵੇ, ਉਹ ਜਿਹਾ ਕੰਮ ਹੋਣਾ ਚਾਹੀਦਾ।
ਮਹਿੰਗਾਈ ਘਟਣੀ ਚਾਹੀਦੀ,
ਮਹਿੰਗਾਈ ਘਟਣੀ ਚਾਹੀਦੀ, ਬੇਰੁਜ਼ਗਾਰੀ ਨੂੰ ਠੱਲ੍ਹ ਪਾਉਣੀ, ਇਹ ਇਹਨਾਂ ਦੀ ਬੇਸਿਕ ਡਿਊਟੀ ਹੈ। ਰੋਟੀ, ਰੋਜੀ ਔਰ ਮਕਾਨ, ਸੱਤਵੀਂ ਅੱਠਵੀਂ 'ਚ ਵੀ ਅਸੀਂ ਇਹ ਪੜ੍ਹਦੇ ਸੀ। ਸਰਕਾਰ ਇਸ ਦੇ ਉੱਤੇ ਆਪਣਾ ਪੂਰਾ ਧਿਆਨ ਦੇਵੇ ਵੀ ਹਰ ਬੰਦੇ ਨੂੰ ਰੋਟੀ ਮਿਲੇ, ਨਜਾਇਜ਼ ਖਰਚੇ ਬਿਲਕੁਲ ਬੰਦ ਹੋਣੇ ਚਾਹੀਦੇ। ਇੰਨਾ ਹੀ ਮੈਂ ਕਹਿੰਦਾ।
ਰੋਜੀ ਰੋਟੀ ਮਕਾਨ ਜਿਹੜੀ ਮਿਲਣੀ ਚਾਹੀਦੀ ਹੈ, ਇਹ ਇਹਨਾਂ ਦੀ ਗੱਲ ਹੈ। ਤਾਂ ਸੀਨੀਅਰ ਸਿਟੀਜ਼ਨ ਸਾਨੂੰ ਇਹ ਚੀਜ਼ ਦੱਸ ਰਹੇ ਹੈਗੇ ਆ। ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਮੌਜੂਦ ਆ ਔਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਲੋਕ ਅ, ਵੋਟ ਪਾਉਂਦੇ ਆ ਤਾਂ ਉਸ ਵੋਟ ਤੋਂ ਚੁਣ ਕੇ ਨੁਮਾਇੰਦੇ ਜਾਣਦੇ ਆ ਤਾਂ ਲੋਕ ਸਭਾ ਦੇ ਵਿੱਚ ਆਵਾਜ਼ ਚੱਕਦੇ ਆ, ਉਹ ਕੰਮ ਹੁੰਦੇ ਆ। ਤਾਂ ਇਸ ਕਰਕੇ ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸਾਡੇ ਨਾਲ ਹੋਰ ਵੀ ਮੌਜੂਦ ਹੈ। ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਸਿੰਘ।
ਅ, ਰਜਿੰਦਰ ਜੀ, ਕਿਵੇਂ ਦੇਖਦੇ ਹੋ ਕਿ ਮੁੱਦੇ ਕਿਹੜੇ ਹੋਣੇ ਚਾਹੀਦੇ ਹੈ ਕਿ ਕੋਈ ਵੀ ਉਮੀਦਵਾਰ ਆਵੇ, ਕਿਸੇ ਪਾਰਟੀ ਤੋਂ ਵੀ ਆਵੇ, ਪਰ ਉਹ ਮੁੱਦੇ ਕਿਹੜੇ ਹੋਣੇ ਚਾਹੀਦੇ ਜਿਹੜੇ ਉੱਥੇ ਚੱਕੇ ਜੀ?
ਮੁੱਦੇ ਐਵੇਂ ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ, ਮਹਿੰਗਾਈ ਘਟਾਉਣ, ਮੁਫਤ ਚੀਜ਼ਾਂ ਨਾ ਦੇਣ, ਤੇ ਉਹੀ ਬੰਦਾ ਚਾਹੁੰਦਾ ਵੀ ਬੰਦਾ ਜਿਹੜੇ ਵਿਹਲੇ ਮੁੰਡੇ ਨੌਕਰੀ ਮਿਲੇ ਉਹਨਾਂ ਨੂੰ, ਲੁੱਟ ਖੋਹ ਨਾ ਹੋਵੇ ਤੇ ਅਮਨ ਸ਼ਾਂਤੀ ਹੋਵੇ, ਬਸ ਇਹੋ ਚਾਹੁੰਦੇ ਸਭ।
ਹੂੰ ਹੂੰ
ਵੋਟ ਤਾਂ ਪਾਣੀ ਪਾਣੀ ਹੈ।
ਵਪਾਰ ਦਾ ਕੀ ਹਾਲ ਹੈ, ਮਹਿੰਗਾਈ ਕਿੰਨੀ ਹੈ ਇਹ?
ਮਹਿੰਗਾਈ ਜ਼ਿਆਦਾ ਹੀ, ਘਟੀ ਕੋਈ ਨਹੀਂ ਹੈਗੀ। ਉਹ ਆਟਾ ਪੈਂਤੀ ਰੁਪਈਏ ਮਿਲਦਾ, ਦਾਲ ਇੱਕ ਸੌ ਸੱਠ ਮਿਲਦੀ, ਕੋਈ ਮਹਿੰਗਾਈ ਕੋਈ ਘਟੀ ਕੋਈ ਨਹੀਂ ਹੈਗੀ।
ਇੱਕ ਚੀਜ਼ ਹੋਰ ਤੁਸੀਂ ਮੰਨਦੇ ਹੋ ਕਿ ਜਿਹੜੀ ਚੀਜ਼ ਮਹਿੰਗੀ ਹੋ ਜਾਂਦੀ ਹੈ, ਚਾਹੇ ਉਹ ਪਿੱਛੋਂ ਸਸਤੀ ਹੁੰਦੀ, ਪਰ ਉਸ ਤੋਂ ਬਾਅਦ ਉਹਦਾ ਰੇਟ ਨਹੀਂ ਘਟਦਾ, ਉਹ ਮਹਿੰਗੀ ਚਲੀ ਜਾਂਦੀ ਹੈ ਉਸ ਤੋਂ ਬਾਅਦ?
ਮਹਿੰਗੀ ਚਲੀ ਜਾਂਦੀ, ਉਹ ਜਦੋਂ ਘਟਾਉਂਦੇ ਹੀ ਨਹੀਂ ਥੱਲੇ ਵਾਲੇ, ਨਾ ਇਹਨਾਂ ਉੱਤੇ ਕੋਈ ਦਬਾਅ ਪੈਂਦਾ। ਜਦੋਂ ਵੱਧਦਾ ਤੇ ਪਈ ਚੀਜ਼ ਨੂੰ ਵਧਾ ਲੈਂਦੇ ਨੇ।
ਇਹੋ ਹੈ ਜਨਤਾ ਨੂੰ।
ਉਹ ਉਹਦੇ ਨਾਲ ਹੋਰ ਮਹਿੰਗਾਈ ਵੱਧਦੀ ਹੈ।
ਹੋਰ ਮਹਿੰਗਾਈ ਵੱਧਦੀ ਹੈ। ਉਹ ਕਹਿੰਦੇ ਸਾਨੂੰ ਤਾਂ ਸਾਡਾ ਪਹਿਲਾ ਮਾਲ ਪਿਆ, ਸਾਨੂੰ ਮਹਿੰਗਾ ਆਇਆ ਹੈ, ਘਟਾ ਵੀ ਦੇਣ ਤਾਂ ਵੀ ਨਹੀਂ ਘਟਾਉਂਦੇ।
ਸਰ ਹੂੰ ਤਾਂ ਵੀ
ਇਹ ਪੈਟਰੋਲ ਵਾਲੀ ਪੋਜੀਸ਼ਨ ਚਾਹੀਦੀ, ਜਦੋਂ ਆ ਜਾਓ ਉਸੇ ਵੇਲੇ ਘਟਾਓ। ਸਹੀ ਤਾਂ
ਸਰਕਾਰ ਸਰਕਾਰ ਨੂੰ ਇਸ ਚੀਜ਼ਾਂ ਤੇ ਦੇਖਣਾ ਚਾਹੀਦਾ ਸਰਕਾਰ ਨੂੰ।
ਦੇਖਣਾ ਜੀ, ਬਿਲ ਬਿਲਕੁਲ ਵੇਖਣਾ ਚਾਹੀਦਾ ਜੀ।
ਹੂੰ ਨਸ਼ੇ ਨੂੰ ਕਿੱਦਾਂ ਦੇਖਦੇ ਹੋ ਕਿ ਹੱਲ ਹੋਇਆ ਮਸਲਾ ਨਸ਼ੇ ਨੂੰ, ਹੱਲ ਹੋਇਆ, ਬੇਰੋਜ਼ਗਾਰੀ ਖਤਮ ਹੋਈ ਹੈ?
ਨਸ਼ਾ ਹੋਇਆ ਹੀ ਤਾਂ ਜਿਹੜੇ ਮੁੰਡਿਆਂ ਨੂੰ ਕੰਮ ਨਹੀਂ ਮਿਲਦਾ, ਸਿੱਧਾ ਹਿਸਾਬ ਹੈ।
ਹੂੰ
ਜਿਹੜਾ ਬੰਦਾ ਕੰਮ 'ਚ ਲੱਗਾ ਹੋਏਗਾ ਉਹਦਾ ਧਿਆਨ ਨਹੀਂ ਜਾਏਗਾ ਨਸ਼ੇ 'ਚ।
ਹੂੰ
ਜਿਹੜਾ ਵਿਹਲਾ ਉਹਨੂੰ ਕੋਈ ਕਹੇਗਾ ਆ ਯਾਰ ਦੋ ਸੂਟੇ ਲਾ ਲਈਏ, ਲੁੱਟ ਖੋਹ ਵੀ ਤਾਂ ਹੁੰਦੀ ਪਈ।
ਹੂੰ
ਜਦੋਂ ਬੰਦਿਆਂ ਨੂੰ ਕੰਮ ਮਿਲੇਗਾ ਕੁਛ ਨਹੀਂ ਹੋਏਗਾ।
ਲੱਗਦਾ ਕਿ ਇੰਡਸਟਰੀ ਲੱਗਣੀ ਚਾਹੀਦੀ ਹੈ ਫਿਰੋਜ਼ਪੁਰ ਜਾਂ ਆਲੇ ਦੁਆਲੇ ਤਾਂ ਕਿ ਜਿਹੜਾ ਵਪਾਰ ਵੱਧ ਸਕੇ, ਬੇਰੋਜ਼ਗਾਰੀ ਖਤਮ ਹੋ ਸਕੇ?
ਲੱਗਣੀ ਚਾਹੀਦੀ, ਬਿਲਕੁਲ ਲੱਗਣੀ ਚਾਹੀਦੀ ਜੀ।
ਹੂੰ
ਸਗੋਂ ਇਹਨਾਂ ਨੂੰ ਸਹੂਲਤ ਦੇਣੀ ਚਾਹੀਦੀ, ਜਿਹੜਾ ਬੰਦਾ ਇੱਥੇ ਆਉਂਦਾ ਉਹਨੂੰ ਕੋਈ ਸਬਸਿਡੀ ਦੇਣ, ਕੁਛ ਦੇਣ। ਕਿਉਂ ਭੱਜ ਭੱਜ ਕੇ ਦੂਜੇ ਸੂਬਿਆਂ 'ਚ ਲੋਕ ਜਾਂਦੇ ਨੇ?
ਹੂੰ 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 ਹੂੰ
Punjab 'ਚ ਚਾਹੀਦਾ ਸਭ ਕੁਛ, ਅਮਨ ਸ਼ਾਂਤੀ ਤਾਂ ਹੀ ਬਣੇਗੀ। ਬਾਕੀ ਵੋਟ ਦੇਣਾ ਸਾਡਾ ਹੱਕ ਹੈ, ਅਸੀਂ ਦਿਆਂਗੇ, ਭਾਵੇਂ ਕਿੰਨੇ ਵੀ ਬੁੱਢੇ ਹੋ ਜਾਈਏ ਅਸੀਂ ਜਾਵਾਂਗੇ।
ਔਰ ਸਾਰਿਆਂ ਨੂੰ ਵੋਟ ਦੇਣੀ ਚਾਹੀਦੀ।
ਦੇਣੀ ਚਾਹੀਦੀ ਵੋਟ ਤਾਂ ਦੇਣੀ। ਜਿਹੜਾ ਬੰਦਾ ਤੁਹਾਨੂੰ ਚੰਗਾ ਚੁਣੇ, ਅਗਾਂਹ ਕੰਮ ਤੇ ਆਵੇ।
ਹੂੰ
ਇਹ ਨਹੀਂ ਵੀ ਅੱਜ ਵੋਟ ਫਲਾਣੇ ਤੋਂ ਦਲ ਬਦਲ ਕੇ ਦੂਜੇ ਪਾਸੇ ਹੋ ਜਾਏ, ਇਹ ਗੱਲ ਮਾੜੀ ਹੈ।
ਇਹ ਇੱਦਾਂ ਕਿੱਦਾਂ ਦੇਖਦੇ ਹੋ ਕਿ ਅੱਜ ਕੱਲ੍ਹ ਤਾਂ ਬੜਾ ਆਮ ਜਿਹਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਪਾਰਟੀ ਕਿਹੜੇ ਕੋਲ ਜਾ।
ਇਹ ਚੱਲਦਾ ਪਿਆ, ਇਹ ਆਪਣਾ ਵਿਸ਼ਵਾਸ ਗਵਾਉਂਦੇ ਪਏ ਨੇ, ਗਲਤ ਗੱਲ ਹੈ।
ਹੂੰ
ਜੇ ਆਪਾਂ ਕਹਿੰਦੇ ਜੀ ਅਸੀਂ ਉਸ ਪਾਰਟੀ ਨੂੰ ਵੋਟ ਦੇ ਦਿੱਤੀ, ਦੁਸ਼ਮਣੀਆਂ ਪੈ ਗਈਆਂ ਤਿੰਨਾਂ ਬੰਦਿਆਂ, ਉਹ ਫਿਰ ਜਾ ਕੇ ਉੱਥੇ 'ਚ ਹੀ ਵੜ ਜਾਂਦਾ। ਸਾਡਾ ਤਾਂ ਕੋਈ ਹੱਕ ਨਾ ਨਾ ਆਇਆ। ਵੋਟ ਅਸੀਂ ਗਵਾਉਣੀ ਨਹੀਂ ਚਾਹੁੰਦੇ, ਇਹ ਕੰਮ ਬੰਦ ਹੋਣਾ ਚਾਹੀਦਾ, ਭਾਵੇਂ ਕਾਨੂੰਨ ਬਣੇ।
ਹੂੰ ਸਰ, ਤੁਸੀਂ ਕੀ ਕੀ ਨਾਮ ਹੈ ਤੁਹਾਡਾ?
ਵਿਜੇ ਕੁਮਾਰ ਜੀ, ਰਿਟਾਇਰਡ ਮੈਂ।
ਕਿਵੇਂ, ਹਾਂਜੀ, ਕਿਵੇਂ ਦੇਖਦੇ ਹੋ ਸਰ, ਕਿਹੜੇ ਮੁੱਦੇ ਹੋਣੇ ਚਾਹੀਦੇ? ਕੋਈ ਵੀ ਉਮੀਦਵਾਰ ਆਵੇ, ਕਿਸੇ ਪਾਰਟੀ ਤੋਂ ਵੀ ਆਵੇ, ਮੁੱਦੇ ਕਿਹੜੇ ਹੋਣੇ ਚਾਹੀਦੇ ਕਿ ਉਹ ਮੁੱਦੇ ਲੈ ਕੇ ਆਵੇ?
ਸਰ, ਮੁੱਦੇ ਇੱਕ ਪਹਿਲਾਂ ਤਾਂ ਮਹਿੰਗਾਈ, ਮਹਿੰਗਾਈ ਬਹੁਤ ਜ਼ਿਆਦਾ ਹੈ, ਲੱਕ ਤੋੜਿਆ ਪਿਆ।
ਹੂੰ ਹੂੰ
ਫਿਰ ਅਨਐਮਪਲਾਈਮੈਂਟ ਹੈ, ਅਨਐਮਪਲਾਈਮੈਂਟ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਹੁਣ ਮੈਂ ਹੈਗਾ, ਮਤਲਬ ਮੇਰੇ ਬੱਚੇ ਨੇ, ਮੈਂ ਕਹਿੰਦਾ ਮੇਰੇ ਬੱਚੇ ਸੈੱਟ ਹੋਣ, ਮੇਰਾ ਤਾਂ ਕੋਈ ਕੋਈ ਨਹੀਂ।
ਹੂੰ
ਇਹ ਬੱਚਿਆਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਲੋਕਾਂ ਨੂੰ।
ਹੂੰ
ਅਤੇ ਬਾਕੀ ਇਲੈਕਸ਼ਨ ਤਾਂ ਚਲੋ ਮੈਂ ਤਾਂ ਕਹਿੰਦਾ ਕੰਪੀਟੀਸ਼ਨ ਹੋਣਾ ਹੀ ਨਹੀਂ ਚਾਹੀਦਾ। ਜੇ ਦੋ ਖੜ੍ਹੇ ਤਾਂ ਢਾਈ ਢਾਈ ਸਾਲ ਵੰਡ ਲੈਣ, ਢਾਈ ਸਾਲ ਉਹ ਕਰ ਲੈ, ਢਾਈ ਸਾਲ ਉਹ ਕਰ ਲੈ, ਪਰ ਕੰਮ ਟੂ the point ਕਰਨਾ, ਰਲ ਰਲ ਮਿਲ ਕੇ ਕੰਮ ਕਰਨਾ ਹੈ ਜੀ।
ਹੂੰ ਖਰਚਾ ਕਾਫੀ ਹੋ ਜਾਂਦਾ। ਹੂੰ
ਹੁਣ ਇੱਕ ਲੱਤਾਂ ਖਿੱਚੀ ਜਾਂ ਦੂਜਾ ਕੰਮ ਕਰੀ ਜਾਂਦਾ, ਉਹਦਾ ਵੈਲਿਊ ਤਾਂ ਕੋਈ ਨਹੀਂ ਹੈਗੀ ਨਾ ਜੀ।
ਹਾਂ, ਬੇਰੋਜ਼ਗਾਰੀ ਨੂੰ ਕਿਵੇਂ ਦੇਖਦੇ ਹੋ ਕਿ ਹੋਈ ਹੈ ਖਤਮ?
ਹਾਂ, ਬੇਰੁਜ਼ਗਾਰੀ ਤਾਂ ਬਹੁਤ ਜ਼ਿਆਦਾ ਜੀ।
ਹੂੰ
ਜਿਹੜਾ ਜਿਹਦੇ ਕੋਲ ਚਾਰ ਪੈਸੇ ਹੈਗੇ ਨੇ ਜਾਂ ਅਪਰੋਚ ਹੈਗੀ ਹੈ, ਉਹ ਆਪਦੇ ਬੱਚੇ ਸੈੱਟ ਸੁੱਟ ਕਰਨ ਦਾ। ਮਾੜਾ ਬੰਦਾ, ਉਹਦੇ ਭਾਵੇਂ ਬੱਚੇ ਇੰਟੈਲੀਜੈਂਟ ਹੋਣ, ਉਹ ਰੁਲਦੇ ਨੇ।
ਹੂੰ ਇੱਕ ਹੋਰ ਬੜਾ ਵੱਡਾ ਮਸਲਾ ਹੈ ਕਿ ਨੌਜਵਾਨ ਜਿਹੜੇ ਵਿਦੇਸ਼ਾਂ 'ਚ ਜਾ ਰਹੇ ਹੈਗੇ ਆ, ਇਹ ਇਸ ਚੀਜ਼ ਨੂੰ ਕਿਵੇਂ ਤੁਸੀਂ ਦੇਖ?
ਹਾਂ ਜੀ, ਉਹ ਇਹ ਇਹੋ ਕਾਰਨ ਹੀ ਹੈ ਜੀ, ਉਹਨਾਂ ਨੂੰ ਇੱਧਰ ਨੌਕਰੀ ਨਹੀਂ ਮਿਲਦੀ ਜਾਂ ਕੰਮ ਕਾਰ ਨਹੀਂ ਮਿਲਦਾ।
ਹੂੰ
ਉਹ ਅਗਲੇ ਕਹਿੰਦੇ ਬਾਹਰ ਜਾ ਕੇ ਮਾੜਾ ਮਾੜਾ ਕੋਈ ਵਿਹਲਾ ਤਾਂ ਨਾ ਕਹੇਗਾ, ਉੱਧਰ ਜਾ ਕੇ ਇੱਦਾਂ ਦਾ ਵੀ ਕੰਮ ਕਰਦੇ ਜਿਹੜਾ ਇੱਥੇ ਆਪਾਂ ਨਹੀਂ ਘਰੇ ਆਪਦੇ ਕਰਦੇ, ਮਜ਼ਦੂਰੀ ਵੀ ਕਰਦੇ, ਸਭ ਕੁਝ ਕਰਦੇ ਨੇ।
ਹੂੰ ਹੂੰ ਹੂੰ
ਅਤੇ ਇਹ ਇੱਧਰ ਹੋਣਾ ਚਾਹੀਦਾ ਵੀ ਕੰਮ ਮਿਲੇ, ਭਾਵੇਂ ਚੀਪ ਕੰਮ ਮਿਲੇ, ਕੋਈ ਗੱਲ ਨਹੀਂ, ਕਿ ਨਹੀਂ।
ਹੂੰ ਹਾਂ ਬਿਲਕੁਲ, ਹੋਰ ਵੀ ਗੱਲਬਾਤ ਕਰਾਂਗੇ, ਸਾਡੇ ਨਾਲ ਹੋਰ ਵੀ ਮੌਜੂਦ ਹੈ। ਸਰ, ਵੋਟਾਂ ਲੋਕ ਸਭਾ ਦੀਆਂ ਚੋਣਾਂ ਨੇ, ਮੁੱਦੇ ਕਿਹੜੇ ਹੋਣੇ ਚਾਹੀਦੇ ਆ ਤੁਹਾਡੇ ਹਿਸਾਬ ਨਾਲ ਕਿ ਜਿਹੜਾ ਵੀ ਕੋਈ ਵੀ ਉਮੀਦਵਾਰ ਕਿਸੇ ਪਾਰਟੀ ਤੋਂ ਵੀ ਆਵੇ, ਮੁੱਦੇ ਕਿਹੜੇ ਹੋਣੇ ਚਾਹੀਦੇ ਆ ਉਹਨਾਂ ਦੇ ਕੋਲ ਜਿਹੜੇ ਮੁੱਦੇ ਹੱਲ ਕਰਨ ਲੋਕਾਂ ਦੇ?
ਮੁੱਦੇ ਜਿਹੜੇ ਸਾਰੇ ਇਹਨਾਂ ਦੱਸੇ ਉਹ ਹੀ ਨੇ।
ਹੂੰ
ਮੇਰਾ ਕੋਈ ਮੁ- ਵੱਖਰਾ ਮੁੱਦਾ ਨਹੀਂ ਹੈਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਬੰਦਿਆਂ ਨੇ ਜਿਹੜੇ ਮੁੱਦੇ ਦੱਸੇ ਨੇ, ਉਹੀ ਮੇਰਾ।
ਹੂੰ ਸਰ, ਤੁਸੀਂ ਕਿਵੇਂ ਦੇਖਦੇ ਹੋ, ਕਿਹੜੇ ਮੁੱਦੇ ਹੋਣੇ ਚਾਹੀਦੇ ਆ? ਲੱਗਦਾ ਬੇਰੋਜ਼ਗਾਰੀ ਖਤਮ ਹੋਈ ਹੈ?
ਮੁੱਦੇ ਉਹਨਾਂ ਤੁਹਾਨੂੰ ਦੱਸ ਹੀ ਦਿੱਤੇ ਸਾਰਿਆਂ ਨੇ, ਦੱਸ
ਨਹੀਂ, ਤੁਸੀਂ
ਤੁਹਾਨੂੰ ਕੀ ਲੱਗਦਾ ਹੈਗਾ ਜੀ, ਤੁਹਾਨੂੰ ਕੀ ਲੱਗਦਾ?
ਅ, ਬੇਰੁਜ਼ਗਾਰੀ ਤੁਹਾਡੇ ਸਾਹਮਣੇ ਹੀ ਹੈ, ਅ, ਵਧੀ ਹੈ।
ਹੂੰ ਹੂੰ
ਤੇ ਬਾਕੀ ਰਹਿ ਗਿਆ ਵੀ ਸਾਡਾ ਤਾਂ ਖਿਆਲ ਇਹਨਾਂ ਨਾਲ ਕੁਝ ਲੋਕਾਂ ਨਾਲ ਹੈਗਾ ਵੀ ਸਹਿ ਜਿਹੜੀ ਹੈ ਨਾ ਮੁਫਤਖੋਰੀ, ਉਹ ਬੰਦ ਕਰਕੇ ਤੇ ਅ, ਰੋਜੀ ਰੋਜੀ ਦਿਓ, ਰੋਟੀ ਤਾਂ ਆਪਣੇ ਆਪ ਕ੍ਰੀਏਟ ਹੋ ਜਾਏਗੀ।
ਹੂੰ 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 ਤਾਂ ਬਿਲਕੁਲ ਬੜੇ ਬੜੀ ਵਧੀਆ ਗੱਲ ਕੀਤੀ ਹੈ।
ਕੀ ਖਿਆਲ ਹੈ? ਹਾਂ, ਬਾਕੀ ਰਹਿ ਗਿਆ ਵੀ ਲੋਨ ਜਿਹੜੇ ਨੇ ਨਾ, ਆਪਾਂ ਜਿਵੇਂ ਪ੍ਰੈਸ 'ਚ ਦੇਖ ਰਹੇ ਹਾਂ ਤੁਹਾਡੇ ਰਾਹੀਂ ਵੀ ਵੱਡੇ ਸਰਮਾਏਦਾਰਾਂ ਦੇ ਮਾਫ ਹੋ ਰਹੇ ਆ ਤੇ ਗਰੀਬ ਦੇ ਲੋਨ ਵੱਧ ਰਹੇ ਨੇ, ਠੀਕ ਹੈ।
ਹਾਂਜੀ। ਹੂੰ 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 ਹੂੰ
ਤੇ ਬਾਕੀ ਰਹਿ ਗਿਆ ਵੀ ਜਿਹੜਾ ਲੋਨ ਆਪਾਂ ਜ਼ਮੀਨਾਂ ਜਮੂਨਾਂ ਤੇ ਲੈ ਰਹੇ ਹਾਂ, ਅਸੀਂ ਵੀ ਕੁਝ ਲੋਕ ਥੋੜ੍ਹੇ ਉਛਾਲਾ ਕਰ ਲੈਂਦੇ ਹਾਂ ਵੀ ਆਪਦੀ ਗੁੰਜਾਇਸ਼ ਤੋਂ ਜ਼ਿਆਦਾ ਵੱਡੀਆਂ ਕਾਰਾਂ ਲੈ ਲੈਂਦੇ ਹਾਂ।
ਹੂੰ ਹੂੰ
ਜਦੋਂ ਸਾਨੂੰ ਉਹ ਮੁਫਤਖੋਰੀਆਂ ਵਾਲੀਆਂ ਗੱਲਾਂ ਖਤਮ ਹੋ ਜਾਣਗੀਆਂ ਨਾ, ਅਸੀਂ ਵੀ ਆਪਣੀ ਔਕਾਤ ਵਿੱਚ ਰਹਿਣਾ ਸ਼ੁਰੂ ਕਰ ਲਾਂਗੇ।
ਹੂੰ ਹੂੰ ਮੁਫਤਖੋਰੀ, ਬਿਲਕੁਲ ਮੁਫਤਖੋਰੀ ਘਟਣੀ ਚਾਹੀਦੀ ਹੈਗੀ।
ਤੇ ਮੁਫਤਖੋਰੀ ਕਰਨੀ ਚਾਹੀਦੀ ਹੈ। ਬਾਕੀ ਧਰਮ ਜਿਹੜਾ ਹੈ ਕਿ ਨਹੀਂ, ਧਰਮ ਹਰ ਆਦਮੀ ਦਾ ਆਪੋ ਆਪਣਾ ਹੈ। ਹਰ ਆਦਮੀ ਨੂੰ ਆਪੋ ਆਪਣੇ ਧਰਮ ਦੇ ਵਿੱਚ ਅ, ਅ, ਵਿਸ਼ਵਾਸ ਰੱਖਣਾ ਚਾਹੀਦਾ ਔਰ ਰਹਿਣਾ ਚਾਹੀਦਾ।
ਹੂੰ
ਇਹ ਨਹੀਂ ਵੀ ਆਪਾਂ ਕਹਿ ਦਿਓ ਵੀ ਤੁਸੀਂ ਹਿੰਦੂ ਹੋ ਗਏ ਤੇ ਜੇ ਬਾਕੀ ਸਾਰਾ ਹਿੰਦੁਸਤਾਨ ਹਿੰਦੂ ਹੋ ਜਾਏ, ਜਾਂ ਮੁਸਲਮਾਨ ਜਿਹੜੇ ਹੈਗੇ ਨੇ ਮੁਸਲਮਾਨ ਕਹਿ ਦੇਣ ਵੀ ਅਸੀਂ ਸਾਰਾ ਹਿੰਦੁਸਤਾਨ ਦੁਨੀਆ ਹੀ ਮੁਸਲਮਾਨ ਹੋ ਜਾਵੇ, ਇਹ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਵੀ ਜੇ ਕੋਈ ਸਿੱਖ ਨੂੰ ਮੰਨਦਾ ਤਾਂ ਸਿੱਖ ਧਰਮ 'ਚ ਜਾਵੇ ਤੇ ਜਿਹੜਾ ਕੋਈ ਈਸਾਈ ਨੂੰ ਮੰਨਦਾ ਉਹਨੂੰ ਈਸਾਈ ਨੂੰ ਮੰਨਣ ਦਿਓ, ਲੇਕਿਨ ਉਹਦੇ 'ਚ ਪਰਫੈਕਟ ਹੋਵੇ।
ਬਿਲਕੁਲ। ਹੂੰ ਹਾਂ, ਜੇ ਚੋਣਾਂ ਹੋਣ ਤੇ ਮੁੱਦਿਆਂ ਦੇ ਆਧਾਰ ਤੇ ਹੋਣ।
ਜੋ ਚੋਣਾਂ ਹੋਣ ਤਾਂ ਮੁੱਦਿਆਂ ਦੇ ਆਧਾਰ ਤੇ ਹੋਣ, ਨਾ ਕਿ ਧਰਮ ਦੇ ਆਧਾਰ ਤੇ ਹੋਣ।
ਹੂੰ ਤਾਂ ਬਿਲਕੁਲ ਬੜੀ ਵੱਡੀ ਗੱਲ ਜਿਹੜੀ ਹੈ ਉਹ ਇਹਨਾਂ ਨੇ ਕਹੀ ਹੈਗੀ ਹੈ। ਕੀ ਕਹਿੰਦੀ ਹੈ ਜਨਤਾ ਦੇ ਵਿੱਚ ਲੋਕਾਂ ਨੇ ਆਪਣੀ ਰਾਏ ਦਿੱਤੀ ਹੈਗੀ ਹੈ। ਹੋਰ ਵੀ ਇੱਥੇ ਮੌਜੂਦ ਹੈਗੇ ਆ, ਗੱਲਬਾਤ ਕਰਦੇ ਹੈਗੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਗੁਰਚਰਨ ਸਿੰਘ।
ਕਿਵੇਂ ਦੇਖਦੇ ਹੋ ਕਿ ਮੁੱਦੇ ਕੀ ਹੋਣੇ ਚਾਹੀਦੇ ਹੈਗੇ ਆ ਚੋਣਾਂ ਦੇ ਵਿੱਚ? ਲੋਕ ਸਭਾ ਚੋਣਾਂ ਆ ਗਈਆਂ, ਵੱਖਰੀ ਵੱਖਰੀ ਪਾਰਟੀ ਵੱਲੋਂ ਵੱਖਰੇ ਵੱਖਰੇ ਉਮੀਦਵਾਰ ਹੈ, ਮੁੱਦੇ ਕਿਹੜੇ ਹੋਣੇ ਚਾਹੀਦੇ ਆ? ਜੀ ਸਰ।
ਸਭ ਤੋਂ ਵੱਡਾ ਮੁੱਦਾ ਤਾਂ ਮਹਿੰਗਾਈ ਦਾ, ਬੇਰੁਜ਼ਗਾਰੀ ਦਾ, ਤੇ ਦੋ ਮੁੱਦੇ ਸਭ ਤੋਂ ਅਹਿਮ।
ਹੂੰ ਇਹ ਬੇਰੋਜ਼ਗਾਰੀ ਕਿਵੇਂ ਘਟ ਸਕਦੀ ਹੈਗੀ ਹੈ? ਕਿਵੇਂ ਤੁਸੀਂ ਇਹ ਇਸ ਚੀਜ਼ ਨੂੰ ਦੇਖਦੇ ਹੋ ਕਿ ਫਿਰੋਜ਼ਪੁਰ 'ਚ ਅਗਰ ਕੋਈ ਇੰਡਸਟਰੀ ਲੱਗਦੀ ਹੈ ਤਾਂ ਉਸ ਦੇ ਨਾਲ ਨੌਕਰੀਆਂ ਵਧਣਗੀਆਂ, ਇਲਾਕੇ ਦਾ ਵਿਕਾਸ ਹੋਊਗਾ? ਜੀ।
ਬੇਰੁਜ਼ਗਾਰੀ ਇੱਕ ਤਰੀਕੇ ਨਾਲ ਵੱਧ ਮਤਲਬ ਵੀ ਘਟ ਸਕਦੀ ਹੈ।
ਖਤਮ ਹੋ। ਹੂੰ ਹੂੰ
ਨੰਬਰ ਇੱਕ, ਇੰਡਸਟਰੀਆਂ ਲਾਈਆਂ ਜਾਣ, ਲੋਕਾਂ ਨੂੰ ਰੁਜ਼ਗਾਰ ਮਿਲੇ। ਨੰਬਰ ਦੋ, ਜਿਹੜੇ ਕਪਲ ਕੇਸ ਆ ਉਹਨਾਂ ਨੂੰ ਇੱਕ ਨੂੰ ਮਹਿੰਗਾਈ ਭੱਤਾ ਦਿੱਤਾ ਜਾਵੇ ਤੇ ਆਪੇ ਮਤਲਬ ਵੀ ਮਤਲਬ ਨੌਕਰੀਆਂ 'ਚ ਵਾਧਾ ਹੋਏਗਾ, ਕਿਉਂਕਿ ਕਪਲ ਕੇਸ ਦੇ ਵਿੱਚ ਮਹਿੰਗਾਈ ਇੱਕੇ ਪਰਿਵਾਰ ਤੇ, ਦੋ ਕਪਲ ਕੇਸ ਹੈ, ਉਹ ਦੋਵੇਂ ਮਹਿੰਗਾਈ ਭੱਤਾ ਲੈਂਦੇ ਆ ਤੇ ਮਹਿੰਗਾਈ ਤਾਂ ਉਸੇ ਪਰਿਵਾਰ ਤੇ ਪੈਂਦੀ ਹੈ।
ਹੂੰ ਹੂੰ
ਬਾਕੀ ਜਿਹੜੇ ਬੇਰੁਜ਼ਗਾਰ ਆ, ਡਿਗਰੀ ਹੋਲਡਰ ਆ, ਉਹਨਾਂ ਨੂੰ ਉਹਨਾਂ ਤੇ ਮਹਿੰਗਾਈ ਨਹੀਂ ਪੈਂਦੀ। ਸੋਚਣ ਵਾਲੀ ਇਹ ਗੱਲ ਹੈ ਵੀ ਜੋ ਮਹਿੰਗਾਈ ਭੱਤਾ ਨਾ ਉਹ ਕਪਲ ਕੇਸ ਨੂੰ ਨਹੀਂ ਮਿਲਣਾ ਚਾਹੀਦਾ, ਸਿੰਗਲ ਨੂੰ ਮਿਲਣਾ ਚਾਹੀਦਾ।
ਸਿੰਗਲ ਨੂੰ ਮਿਲਣਾ ਚਾਹੀਦਾ। ਹੂੰ
ਤੇ ਜੇ ਮਤਲਬ ਸਿੰਗਲ ਨੂੰ ਮਿਲੇ ਤੇ ਮਤਲਬ ਵੀ ਤਕਰੀਬਨ ਮੇਰੇ ਅੰਦਾਜ਼ੇ ਮੁਤਾਬਕ ਪੱਚੀ ਪਰਸੈਂਟ ਨੌਕਰੀਆਂ ਤੇ ਵਾਧਾ ਹੋ ਜਾਏਗਾ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਅ, ਬੇਰੋਜ਼ਗਾਰੀ ਘੱਟ ਤਾਂ ਹੀ ਹੋ ਸਕਦੀ ਜੇ ਇੰਡਸਟਰੀਆਂ ਲੱਗਣ?
ਇਕੱਲੀ ਬੇਸਿਕ ਦੇਣ ਉਹਨਾਂ ਨੂੰ,
ਹੈਲਥ ਨੂੰ ਕਿਵੇਂ ਦੇਖਦੇ ਹੋ ਕਿ ਹੈਲਥ ਸਿਸਟਮ ਵਾਸਤੇ ਕੀ ਕੁਝ ਹੋਰ ਹੋਣਾ ਚਾਹੀਦਾ ਹੈ?
ਹੈਲਥ ਸਿਸਟਮ ਦਾ ਤਾਂ ਇਹ ਹੈ, ਮਤਲਬ ਵੀ ਕੁਛ ਮਤਲਬ ਕਾਫੀ ਸ- ਅੱਗੇ ਨੂੰ ਸੁਧਾਰ ਹੋਇਆ। ਜਿਹੜੇ ਆਮ ਆਦਮੀ ਅਮ, ਪਾਰਟੀ ਨੇ ਕਲੀਨਿਕ ਖੋਲ੍ਹੇ ਆ, ਉਹਨਾਂ 'ਚ ਦਵਾਈਆਂ ਮਿਲਦੀਆਂ, ਸਭ ਕੁਝ ਮਿਲ ਰਿਹਾ, ਡਾਕਟਰ ਚੰਗਾ ਮਤਲਬ ਵੀ ਦੇਖ ਰਹੇ ਆ, ਟੈਸਟ ਫ੍ਰੀ ਹੋ ਰਹੇ ਆ, ਠੀਕ ਹੈ।
ਤੇ ਸਰ, ਤੁਸੀਂ ਕਿਵੇਂ ਦੇਖਦੇ ਹੋ? ਕੀ ਨਾਮ ਹੈ ਜੀ ਤੁਹਾਡਾ? ਚ ਹੋਰ ਵੀ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਕੀ ਕਹਿੰਦੀ ਹੈ ਜਨਤਾ ਦੇ ਵਿੱਚ ਲੋਕਾਂ ਦਾ ਕਹਿਣਾ ਹੈਗਾ ਕਿ ਰੋਜੀ ਰੋਟੀ, ਕੱਪੜਾ, ਮਕਾਨ ਇਹ ਜਿਹੜੇ ਆ ਮਿਲਣਾ ਚਾਹੀਦਾ ਹੈਗਾ, ਮੁਫਤਖੋਰੀ ਬੰਦ ਹੋਣੀ ਚਾਹੀਦੀ ਹੈ, ਮੁੱਦਿਆਂ ਦੇ ਉੱਪਰ ਚੋਣਾਂ ਹੋਣੀਆਂ ਚਾਹੀਦੀਆਂ ਹੈਗੀਆਂ। ਕੀ ਕਹਿੰਦੀ ਹੈ ਜਨਤਾ ਦੇ ਵਿੱਚ ਲੋਕਾਂ ਨੇ ਆਪਣੀ ਰਾਏ ਦਿੱਤੀ ਹੈਗੀ ਹੈ। ਫਿਰੋਜ਼ਪੁਰ ਦੇ ਵਿੱਚ ਮੌਜੂਦ ਆ ਤਾਂ ਲੋਕਾਂ ਦਾ ਕਹਿਣਾ ਹੈਗਾ ਕਿ ਮਹਿੰਗਾਈ ਘੱਟ ਹੋਣੀ ਚਾਹੀਦੀ ਹੈ, ਬੇਰੋਜ਼ਗਾਰੀ ਖਤਮ ਕਰਨ ਵਾਸਤੇ ਇੰਡਸਟਰੀਆਂ ਲੱਗਣੀਆਂ ਚਾਹੀਦੀਆਂ ਹੈਗੀਆਂ ਨੇ ਔਰ ਜਿਹੜੀ ਚੋਣਾਂ ਹੈ ਉਹ ਮੁੱਦਿਆਂ ਤੇ ਹੋਣੀ ਚਾਹੀਦੀ ਹੈਗੀ ਹੈ, ਇਹ ਲੋਕਾਂ ਦਾ ਕਹਿਣਾ ਹੈ। ਕੈਮਰਾ ਪਰਸਨ ਰੋਹੀ ਦੇ ਨਾਲ Sunny Chopra, living India news Punjab, Firozpur.